जी की बरसी मनाई जाती है। आप सभी की जो श्रद्धा है, आप सबका जो प्रेम है, वो सदा बना रहे। कल भी डेरे से संतों का भंडारा होगा, आज भी प्रसाद सभी लोग जरूर पाएं और जो भी गलती हमसे हो बता दिया करें। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਹੈ, ਪ੍ਰਸ਼ਾਦ ਲੈਣ ਤੋਂ ਬਾਅਦ ਸਾਰਿਆਂ ਨੇ ਲੰਗਰ ਛਕ ਕਰਕੇ ਜਾਣਾ। ਸੋ ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਜੋ ਕਿ ਸਵਾਮੀ ਜੀ ਵੱਲੋਂ ਵੀ ਬੇਨਤੀ ਕੀਤੀ ਗਈ ਹੈ ਕਿ ਕੱਲ੍ਹ ਨੂੰ ਭੰਡਾਰਾ ਕੀਤਾ ਜਾਣਾ ਹੈ, ਆਪ ਸਮੂਹ ਸੰਗਤਾਂ ਨੇ ਸੇਵਾ ਕਰਨ ਵਾਸਤੇ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।
ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ। ਸਤਿਨਾਮ, ਸਤਿਨਾਮ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਜੀ।
आज गुरुद्वारा चोला साहब में महाराज जी के चरणों में महाराज हमारे ब्रह्मलीन सदगुरुदेव स्वामी सर्वानंद गिरी जी ਮਹਾਰਾਜ की पंद्रहवीं बरसी थी। तीन दिन से पाठ आरंभ ਸੀ। आज हमारे सभी जितने यहाँ भाई खड़े हुए हैं, हमारे सबसे सत्कार जो चोला साहब से गुरबंसी साहब, श्री भाई अमरीक सिंह जी और सभी बंधु यहाँ जो भी है, इनके सहਯੋਗ ਨਾਲ, ਪਿੰਡ के सहयोग ਨਾਲ, नगर पंचायत, पहले साउथ की संघ पंचायत, अभी की पंचायत, सभी सेवक समाज, हमारे भाई टॉफी भाई चरणजीत सिंह जी टॉफी भाई, हमारे मलकीत सिंह जी पटवारी जी, ये दोनों जनों ने पाठ आरंभ करा है। हर साल का नियम ऐसा भी है। और सोहल परिवार और सभी नगर निवासी को स्वामी जी की आज बरसी का भंडारा प्रसाद भोग गया। सभी शिरोमणि कमेटी के बंधु बांधवों के लिए और नगर निवासियों के लिए बहुत बहुत आशीर्वाद है, जो ब्रह्मज्ञानी संतों का इतना आदर करते हैं, सम्मान रखते हैं, उनकी कृपा सदा बनी रहे। महाराज की कृपा से हम सबको अर्थ, धर्म, काम, मोक्ष चारों पदार्थ की प्राप्ति हो, ऐसी बेनती महाराज की चरणों।
ਧੰਨਵਾਦ ਸਵਾਮੀ ਜੀ।
ਸੋ ਇਹ ਭਾਵਨਾ ਹੀ ਸੀ ਇੱਕ, ਜਿਵੇਂ ਗੁਰਬਾਣੀ ਦੇ ਤੁਕ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਸੋ ਮਹਾਂਪੁਰਖਾਂ ਦੀ ਯਾਦ ਵਿੱਚ ਇਹਨਾਂ ਨੇ ਯਾਦ ਮਨਾਉਂਦੇ ਨੇ, ਇਸ ਕਰਕੇ ਸੰਗਤ ਦੇ ਵਿੱਚ ਇੱਕ ਵਾਰੀ ਹਾਜ਼ਰੀ ਲਵਾਉਣੀ ਸੀ।
ਇਹ ਹਰ ਸਾਲ ਬਰਸੀ ਮਨਾਈ ਜਾਂਦੀ ਹੈ, ਗੁਰਦੁਆਰਾ ਸਾਹਿਬ ਵੀ ਪਾਠ ਰੱਖੇ ਜਾਂਦੇ ਨੇ।
ਹਾਂਜੀ, ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਨੇ ਸਵਾਮੀ ਜੀ, ਦੀਵਾਨ ਸਜਦੇ ਨੇ ਤੇ ਬਹੁਤ ਸਤਿਕਾਰ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਸਾਰੀਆਂ ਸੰਗਤਾਂ ਇੱਕ ਮ- ਇਕਜੁੱਟ ਹੋ ਕੇ ਅ, ਮਹਾਂਪੁਰਖਾਂ ਦੀ ਬਰਸੀ ਮਨਾਉਂਦੇ ਨੇ। ਸੋ ਅਸੀਂ ਸਵਾਮੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਨਾਲ ਮਿਲ ਕੇ ਸੇਵਾ ਭਾਵਨਾ ਦੇ ਨਾਲ ਸਾਰੀ ਸੇਵਾ ਨਿਭਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਅਮਰੀਕ ਸਿੰਘ ਜੀ, ਗੁਰਦੁਆਰਾ ਚੋਲਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਘੁਡਾਣੀ ਕਲਾਂ ਵਿਖੇ ਜੋ ਸਵਾਮੀ ਸਰਵਾਨੰਦ ਗਿਰੀ ਮਹਾਰਾਜ ਜੀ ਦੀ ਬਰਸੀ ਮਨਾਈ ਗਈ ਆ, ਉਹ ਸਮਾਗਮ ਦੀ ਅੱਜ ਜੋ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਦੀ ਅੱਜ ਉਹਨਾਂ ਦਾ ਭੋਗ ਪਾਏ ਗਏ ਨੇ। ਤੇ ਇੱਥੇ ਬਹੁਤ ਸ਼ਰਧਾ ਰੱਖਦੇ ਨੇ ਸਵਾਮੀ ਜੀ, ਸਵਾਮੀ ਵਿਦਿਆ ਗਿਰੀ ਜੀ ਮਹਾਰਾਜ, ਕਿਉਂਕਿ ਉਹਨਾਂ ਵੱਲੋਂ ਅੱਜ ਪੂਰਾ ਭੰਡਾਰਾ ਕੀਤਾ। ਕੱਲ੍ਹ ਨੂੰ ਉਹਨਾਂ ਵੱਲੋਂ ਸਮਾਧਾਂ, ਜਿੱਥੇ ਸੰਨਿਆਸੀ ਆਸ਼ਰਮ ਸਮਾਧਾਂ, ਉੱਥੇ ਵੀ ਸਮਾਗਮ ਹੋਣੇ ਨੇ। ਤੁਸੀਂ ਜੁੜੇ ਰਹੇ ਹੋ ਟੀ ਆਰ ਸੀ ਕਢਾਣੀ ਦੇ ਨਾਲ। ਮੈਂ ਤੁਹਾਡਾ ਜਗਤਾਰ ਕਢਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।